ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਾ ਸ਼ਰਮਾ, Chardikla ਟਾਈਮ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਸ਼੍ਰੀ Anandpur Sahib ਵਿਖੇ ਹਰ ਸਾਲ ਮਨਾਏ ਜਾਂਦੇ ਹੋਲੇ ਮਹੱਲੇ 'ਚ ਜਿੱਥੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਸ਼ਿਰਕਤ ਕਰਦੀਆਂ ਹਨ, ਉੱਥੇ ਉਹਨਾਂ ਸੰਗਤਾਂ ਦੀ ਸਹੂਲਤ ਲਈ ਥਾਂ-ਥਾਂ ਤੇ ਵੱਖ-ਵੱਖ ਪ੍ਰਕਾਰ ਦੇ ਲੰਗਰ ਵੀ ਲਗਾਏ ਜਾਂਦੇ ਹਨ। ਅਜਿਹਾ ਹੀ ਵਿਲੱਖਣ ਉਪਰਾਲਾ Baba Sanguaana Sports Club Jassomajara ਅਤੇ ਸਮੂਹ ਨਗਰ ਨਿਵਾਸੀਆਂ ਅਤੇ NRI ਵੀਰਾਂ ਦੇ ਸਹਿਯੋਗ ਨਾਲ ਕੀਤਾ ਜਾ ਰਿਹਾ, ਜਿਸ ਦੇ ਵਿੱਚ 4 ਦਿਨ ਲਗਾਤਾਰ ਵੱਖ-ਵੱਖ ਪ੍ਰਕਾਰ ਦੇ ਲੰਗਰ ਲਗਾਏ ਜਾ ਰਹੇ ਨੇ। ਇਸ ਮੌਕੇ ਤੇ ਮੁੱਖ ਸੇਵਾਦਾਰ ਜਸਕਰਨ ਸਿੰਘ ਪੁੱਤਰ ਨਛੱਤਰ ਸਿੰਘ, ਦਲਜੀਤ ਸਿੰਘ ਪੁੱਤਰ ਗੁਰਚਰਨ ਸਿੰਘ, ਦਲਜੀਤ ਸਿੰਘ ਪੁੱਤਰ ਅਵਤਾਰ ਸਿੰਘ, ਪਰਮਿੰਦਰ ਸਿੰਘ ਕੈਨੇਡਾ, ਗੁਰਜਿੰਦਰ ਸਿੰਘ ਕੈਨੇਡਾ, ਜਿਹੜੇ ਵੱਖ-ਵੱਖ ਕੁਰੀਤੀਆਂ ਖਿਲਾਫ ਆਪਣੀ ਆਵਾਜ਼ ਬੁਲੰਦ ਕਰਦੇ ਰਹਿੰਦੇ ਹਨ, ਉਹਨਾਂ ਨੇ ਬਤੌਰ ਸੇਵਾਦਾਰਾਂ ਵਜੋਂ ਆਪਣੀ ਡਿਊਟੀ ਨਿਭਾਈ। ਇਸ ਮੌਕੇ ਤੇ ਉਹਨਾਂ ਹੋਲੇ ਮਹੱਲੇ ਵਿੱਚ ਸ਼ਾਮਿਲ ਹੋਣ ਵਾਲੇ ਨੌਜਵਾਨਾਂ ਨੂੰ ਸੁਚੇਤ ਕਰਦਿਆਂ ਸੁਨੇਹਾ ਦਿੱਤਾ ਕਿ ਖਾਲਸੇ ਦੀ ਜਨਮ ਭੂਮੀ ਸ਼੍ਰੀ Anandpur Sahib ਵਿਖੇ ਨਤਮਸਤਕ ਹੋਣ ਸਮੇਂ ਸਾਨੂੰ ਨਿਮਾਣੇ ਸਿੱਖ ਵਜੋਂ ਪੇਸ਼ ਹੋਣਾ ਚਾਹੀਦਾ ਹੈ, ਨਾ ਕਿ ਉੱਚੀ ਉੱਚੀ ਆਵਾਜ਼ ਵਿੱਚ ਡੈਕ ਲਗਾ ਕੇ ਜਾਂ ਮੋਟਰਸਾਈਕਲਾਂ ਦੇ ਸਲੈਂਸਰ ਉਤਾਰ ਕੇ ਹੁੜਦੰਗ ਮਚਾਉਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਅਕਸਰ ਦੇਖਣ ਦੇ ਵਿੱਚ ਆਉਂਦਾ ਹੈ ਕਿ ਕੁਝ ਨੌਜਵਾਨ ਅਜਿਹੇ ਬੇਹੂਦਾ ਕਾਰਨਾਮੇ ਕਰਕੇ ਸੰਗਤਾਂ ਨੂੰ ਪਰੇਸ਼ਾਨ ਕਰਦੇ ਹਨ, ਉਹਨਾਂ ਨੂੰ ਬਾਜ਼ ਆ ਜਾਣਾ ਚਾਹੀਦਾ ਹੈ। ਹੋਰ ਕੀ ਕਿਹਾ ਉਹਨਾਂ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੀ ਹੀ ਜ਼ੁਬਾਨੀ।
ਅੱਜ ਅਸੀਂ ਪਿੰਡ ਜੱਸੋ ਮਜਾਰੇ ਦੇ ਸਮੂਹ ਨੌਜਵਾਨ ਹੋਲੇ ਮਹੱਲੇ ਦੇ ਸਬੰਧ ਦੇ ਵਿੱਚ ਪਿੰਡ ਜੱਸੋ ਮਜਾਰਾ ਵਿੱਚ ਲੰਗਰ ਲਗਾਇਆ ਗਿਆ ਹੈ। ਇਹ ਲੰਗਰ ਪਿਛਲੇ ਤਕਰੀਬਨ 35 ਸਾਲ ਤੋਂ ਨਗਰ ਵੱਲੋਂ ਲਗਾਇਆ ਜਾਂਦਾ ਹੈ। ਜਿਹੜੀਆਂ ਸੰਗਤਾਂ ਹੋਲੇ ਮਹੱਲੇ ਦੇ ਵਿੱਚ ਸ੍ਰੀ Anandpur Sahib ਵਿਖੇ ਜਾਂਦੀਆਂ ਹਨ, ਉਹਨਾਂ ਸੰਗਤਾਂ ਦੇ ਲਈ ਲੰਗਰ ਨੌਜਵਾਨਾਂ ਵੱਲੋਂ ਲਗਾਇਆ ਜਾਂਦਾ ਆ। ਮਾਈਆਂ ਬੀਬੀਆਂ ਪ੍ਰਸ਼ਾਦੇ ਪਕਾਉਣ ਦਾ ਕਾਰਜ ਕਰਦੀਆਂ ਆ। ਸਾਡੇ ਨਗਰ ਦੇ ਵਿੱਚ ਨੌਜਵਾਨ ਸਮਾਜ ਸੇਵਾ ਦਾ ਬਹੁਤ ਕੰਮ ਕਰਦੇ ਆ। ਸਿਰਫ ਲੰਗਰ ਹੀ ਨਹੀਂ, ਜਿੱਥੇ ਕਿਤੇ ਵੀ ਸਮਾਜ ਸੇਵਾ ਦੀ ਲੋੜ ਪੈਂਦੀ ਆ, ਸਾਡੇ ਨੌਜਵਾਨ ਅੱਗੇ ਹੋ ਕੇ ਕਾਰਜ ਕਰਦੇ ਆ। ਇਹ ਸਾਡੇ ਨੌਜਵਾਨ ਖੇਡਾਂ ਦੇ ਨਾਲ ਜੁੜੇ ਹੋਏ ਆ। ਜਿੱਥੇ ਕਿਤੇ ਵੀ ਧਾਰਮਿਕ ਪ੍ਰੋਗਰਾਮ ਹੁੰਦਾ, ਉੱਥੇ ਵੀ ਵੱਧ ਚੜ੍ਹ ਕੇ ਨੌਜਵਾਨ ਹਿੱਸਾ ਲੈਂਦੇ ਆ। ਅੱਜ ਹੋਲੇ ਮਹੱਲੇ ਦੇ ਸਬੰਧ ਦੇ ਵਿੱਚ ਦੇਸ਼ ਵਿਦੇਸ਼ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਸੁਣ ਰਹੀਆਂ ਆ, ਸਾਰੀਆਂ ਸੰਗਤਾਂ ਨੂੰ ਹੋਲੇ ਮਹੱਲੇ ਦੀ ਵਧਾਈ ਦਿੰਦੇ ਆ ਅਤੇ ਨਾਲ ਹੀ ਜਿਹੜੇ ਨੌਜਵਾਨ ਸਾਡੇ ਵਿਦੇਸ਼ਾਂ ਦੇ ਵਿੱਚੋਂ ਆਏ ਆ, ਕਿ ਕੁਝ ਨੌਜਵਾਨ ਸਾਡੇ ਪਰਮਿੰਦਰ ਸਿੰਘ ਜੀ, ਗੁਰਜਿੰਦਰ ਸਿੰਘ ਜੀ ਕੈਨੇਡਾ ਤੋਂ ਆਏ ਆ ਔਰ ਇਹਨਾਂ ਨੇ ਸਪੈਸ਼ਲ ਇਸ ਕਰਕੇ ਆਏ ਆ ਕਿ ਅਸੀਂ ਹੋਲੇ ਮਹੱਲੇ ਦੇ ਵਿੱਚ ਸੇਵਾ ਕਰਨੀ ਆ।
ਸਾਰਿਆਂ ਦੇ ਬਹੁਤ ਹੀ ਇਹਨਾਂ ਦਾ ਯੋਗਦਾਨ ਆ, ਇਹਨਾਂ ਦਾ ਸਾਰਿਆਂ ਦਾ ਧੰਨਵਾਦ ਹੈ।
ਕੈਨੇਡਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਜੀ ਹੋਲੇ ਮਹੱਲੇ ਦੀਆਂ। ਮੈਂ 10 ਸਾਲ ਬਾਅਦ ਹੋਲੇ ਮਹੱਲੇ ਤੇ ਸਿਰਫ ਹੋਲੇ ਮਹੱਲੇ ਸਪੈਸ਼ਲ ਪਹੁੰਚਿਆ ਜੀ। ਬਹੁਤ ਵਧੀਆ ਜੀ, ਸਾਡੇ ਪਿੰਡ ਦੇ ਸਾਰੇ ਨੌਜਵਾਨਾਂ ਦਾ ਧੰਨਵਾਦ ਜਿਹੜੇ ਮੋਹਰੇ ਹੋ ਕੇ ਇਹ ਕੰਮ ਕਰ ਰਹੇ ਆ। ਬਹੁਤ ਵਧੀਆ ਜੀ, ਸਭ ਕੁਝ ਵਧੀਆ ਕਰ ਰਹੇ ਆ। ਇਦਾਂ ਹੀ ਗਾਂਹ ਤੋਂ ਗਾਂਹ ਹੋਰ ਵੀ ਵਧੀਆ ਕਰਾਂਗੇ ਅਗਲੇ ਸਾਲ ਤੋਂ। ਇਹ ਸਮੇਂ ਲਈ ਅਸੀਂ ਤਾਂ ਬਹੁਤ ਵੇਟ ਕਰਦੇ ਹਾਂ, ਹਰੇਕ ਸਾਲ ਵਧੀਆ ਗਾਂਹ ਤੋਂ ਗਾਂਹ ਵਧੀਆ ਕਰਾਂਗੇ ਜੀ। ਹਾਂਜੀ, ਬੱਚੇ ਨਾਲੇ ਆਏ ਹੋਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੁਖਤਾਰ ਸਿੰਘ, ਭਾਰਤੀ ਕਿਸਾਨ ਯੂਨੀਅਨ ਦੁਆਬਾ ਸਰਕਲ ਪ੍ਰਧਾਨ, ਪਿੰਡ ਜੱਸੋਮਜਾਰਾ। ਇਹ ਹੋਲੇ ਮਹੱਲੇ ਲੰਗਰ ਦੀ ਸੇਵਾ ਪਿੰਡ ਜੱਸੋ ਮਜਾਰੇ ਵੱਲੋਂ ਤਕਰੀਬਨ 35-36 ਸਾਲ ਤੋਂ ਪਿੰਡ ਜੱਸੋ ਮਜਾਰਾ ਚੱਲ ਰਹੀ ਆ, ਜਿਸ ਵਿੱਚ ਸਾਰੇ ਨਗਰ ਨਿਵਾਸੀ ਬਿਨਾਂ ਕਿਸੇ ਭੇਦਭਾਵ ਦੇ, NRI ਵੀਰ, ਸਮੂਹ ਨੌਜਵਾਨ ਵੱਧ ਚੜ੍ਹ ਕੇ ਸੇਵਾ ਕਰਦੇ ਹਨ। ਤਕਰੀਬਨ 35-36 ਸਾਲ ਤੋਂ ਪਹਿਲਾਂ ਪਿੰਡ ਵਿੱਚ ਲੰਗਰ ਚੱਲਦਾ ਸੀ। ਸੜਕ ਬਣਨ ਨਾਲ ਇੱਥੇ ਗਰਾਊਂਡ ਵਿੱਚ ਆਏ ਹਾਂ। ਗਰਾਊਂਡ ਵਿੱਚ ਸਾਡੇ ਹੈੱਡਮਾਸਟਰ ਸਾਹਿਬ ਸਕੂਲ ਦੇ, ਉਹ ਵੀ ਪੂਰਨ ਸਹਿਯੋਗ ਦੇ ਰਹੇ ਹਨ ਅਤੇ ਸਾਰੇ ਨਗਰ ਸਹਿਯੋਗ ਦੇ ਰਿਹਾ, ਬੀਬੀਆਂ, ਬੱਚੇ, ਸਾਰੇ ਨੌਜਵਾਨ। ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ
For all your immigration family law needs, call or scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard, Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us. Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.